ਕੁਲਦੀਪ ਜੀ, ਜਿਹੜਾ ਰੋਡ ਦਾ ਇੰਨਾ ਬੁਰਾ ਹਾਲ ਹੈ, ਇਹਦੇ ਬਾਰੇ ਥੋੜਾ ਦੱਸੋ, ਇਹਦਾ ਕੋਈ ਵਾਲੀ ਵਾਰਸ ਹੈ ਨਹੀਂ ਗਾ ਇਸ ਰੋਡ ਦਾ।
ਬਾਈ ਜੀ, ਮੈਂ ਹਫਤੇ ਵਿੱਚ ਦੋ ਚਾਰ ਵਾਰੀ ਡਰਾਈਵਿੰਗ ਕਰਦਾ ਜਾਂ ਕਿਸ ਤਰ੍ਹਾਂ ਵੀ, ਮੈਂ ਰੋਡ ਦੇ ਹਾਲਾਤ ਜਾਣਦਾ ਰਹਿਣਾ। ਤੁਸੀਂ ਪਹਿਲਾਂ ਮੇਰੇ ਪਿੱਛੇ ਦੇਖੋ ਇੱਥੇ ਹਾਲਾਤ ਆ। ਕਿਸੇ ਨੇ ਘਰ ਦਾ ਸਾਰਾ ਗੰਦ, ਐਡੇ ਲੋਕ ਆਪਾਂ ਕਹਿ ਸਕਦੇ ਨਿਕੰਮੇ ਆ ਕਿ ਘਰ ਦੀ ਸਾਰੀ ਗੰਦਗੀ ਜਿੰਨੇ ਵੀ ਲਿਫਾਫਿਆਂ 'ਚ, ਬੋਰਿਆਂ 'ਚ ਬੰਨ੍ਹ ਕੇ ਲਿਆ ਕੇ ਨਾ, ਇਹਨਾਂ ਨੂੰ ਕੋਈ ਹੋਰ ਪੁਆਇੰਟ ਨਹੀਂ ਮਿਲਦਾ ਜਾਂ ਜਿੱਥੇ ਕਿਤੇ ਕੋਈ ਸਾੜ, ਇਹਨੂੰ ਪਾਸੇ ਸਾੜ ਦੇਣਾ ਚਾਹੀਦਾ। ਪਰ ਆਹ ਦੇਖੋ ਹਾਲਾਤ ਤੁਸੀਂ, ਘਰ ਦੀ ਗੰਦਗੀ, ਲਿਫਾਫੇ, ਗੱਟੇ ਬੰਨ੍ਹ ਕੇ ਸਾਰਾ ਕੁਝ ਲਿਆ ਕੇ ਨਾ ਇਹਨਾਂ ਨੇ ਡੰਪ ਬਣਾਤਾ ਰੋਡ ਨੂੰ, ਰੋਡ ਨੂੰ ਡੰਪ ਬਣਾਤਾ, ਢੇਰ ਲਿਆ ਲਿਆ ਕੇ ਲਾਏ ਪਏ ਆ। ਇੱਥੋਂ ਲੈ ਕੇ ਤੁਸੀਂ, ਮੈਂ ਡਰਾਈਵ ਕਰਦਾ ਕਮਾਲਕੇ ਟੋਲ ਪਲਾਜ਼ੇ ਤੋਂ ਲੈ ਕੇ ਮੋਗੇ ਤੱਕ ਜਾਨਾ ਤੇ ਤੁਸੀਂ ਕਿਲੋਮੀਟਰਾਂ ਦੇ ਵਿੱਚ ਕੋਈ ਇਹੋ ਜਿਹਾ ਕਿਲੋਮੀਟਰ ਖਾਲੀ ਨਹੀਂ ਹੋਣਾਗਾ ਜਿੱਥੇ ਲੋਕਾਂ ਨੇ ਘਰ ਦੀ ਗੰਦਗੀ ਲਿਆ ਕੇ, ਲਿਫਾਫੇ ਬੰਨ੍ਹ ਕੇ, ਪਤਾ ਨਹੀਂ ਕਿਹੜਾ ਕਿਹੜਾ ਘਰ ਦਾ ਸਮਾਨ ਉਹ ਲਿਆ ਕੇ ਸਾਰਾ ਵੇਖੋ ਸੜਕਾਂ ਦੇ ਕਿਨਾਰੇ ਲਾਇਆ ਪਿਆ। ਬਾਈ ਜੀ, ਹੁਣ ਇਹ ਦੇਖ, ਸਭ ਤੋਂ ਵੱਡੀ ਪ੍ਰੋਬਲਮ ਤੇ ਸਮੱਸਿਆ ਹੈ, ਜਦੋਂ ਹਵਾ ਜਾਂ ਹਨੇਰੀ ਆਉਂਦੀ, ਇਹੀ ਲੋਕਾਂ ਦੇ ਉੱਡ ਉੱਡ ਕੇ ਸਿਰ ਦੇ ਵਿੱਚ ਵੱਜਦਾ, ਜਿੱਥੇ ਕਿ ਸਾਨੂੰ ਇਹ ਚੀਜ਼ਾਂ ਨੂੰ ਧਿਆਨ ਰੱਖਣਾ ਚਾਹੀਦਾ ਕਿ ਜੇ ਤੁਹਾਡੇ ਘਰ ਵਿੱਚ ਕੋਈ ਇਹੋ ਜਿਹੀ ਲਿਫਾਫੇ ਵੇਸਟ ਹੈਗੇ ਆ ਜਾਂ ਕੋਈ ਗੱਦੇ ਆ ਜਾਂ ਕੋਈ ਘਰ ਦਾ ਹੋਰ ਸਮਾਨ ਆ, ਉਹਨੂੰ ਕਿਸੇ ਸਾਈਡ ਤੇ ਖਾਲੀ ਜਗ੍ਹਾ ਤੇ ਲਿਜਾ ਕੇ ਉਹਨਾਂ ਨੂੰ ਅੱਗ ਜਿਹੜਾ ਲਾ ਕੇ ਤੇ ਉਹਨਾਂ ਨੂੰ ਸਾੜ ਕੇ ਤੇ ਖਤਮ ਕਰ ਦਿਓ। ਨਾ ਕਿ ਹੁਣ ਤੁਸੀਂ ਸੜਕਾਂ ਦੇ ਜਿਹੜੇ ਸੜਕਾਂ ਮੱਲਣੀਆਂ ਸ਼ੁਰੂ ਕਰਤੀਆਂ, ਰੋਡ ਮੱਲਣੇ ਸ਼ੁਰੂ ਕਰਤੇ ਆ। ਆ ਹੁਣ ਵੀ ਮੈਂ ਤੁਹਾਨੂੰ ਵੇਖ ਰਹੇ ਸੰਘਾ ਸਾਹਿਬ ਪਿੱਛੇ ਨਾ ਘੱਟੋ ਘੱਟ ਵੀ ਮੇਰੇ ਖਿਆਲ ਪਤਾ ਨਹੀਂ ਕਿਸੇ ਨੇ ਪੂਰਾ ਟਰੱਕ ਹੀ ਜਿਵੇਂ ਲੱਗਦਾ ਲਾਹਤਾ ਘਰ ਦਾ ਸਾਰਾ ਸਮਾਨ ਲਿਆ ਕੇ, ਉਹਨੇ ਲਿਆ ਕੇ ਸਾਰਾ ਘਰ ਦਾ ਸਮਾਨ ਜਿਹੜਾ ਸੜਕ ਦੇ ਉੱਤੇ ਸੁੱਟਤਾ। ਬਾਕੀ ਜਿਹੜੀ ਤੁਸੀਂ ਰੋਡ ਦੀ ਗੱਲ ਕਰਦੇ, ਰੋਡ ਦਾ ਇਹ ਮੋਗਾ ਟੂ ਜਲੰਧਰ ਰੋਡ ਜਿਹੜਾ ਨੈਸ਼ਨਲ ਹਾਈਵੇ ਆ, ਇਹਦਾ ਇੰਨਾ ਮਾੜਾ ਹਾਲਾਤ ਆ। ਮੈਂ ਥੋੜੇ ਦਿਨ ਪਹਿਲਾਂ ਆਪਣੇ ਵੀ ਪੇਜ ਤੇ ਇੱਕ ਵੀਡੀਓ ਪਾਈ ਸੀਗੀ। ਆਹ ਪੁਲ ਜਿਹੜਾ ਆਹ ਧਰਮਕੋਟ ਤੋਂ ਜਦੋਂ ਆਪਾਂ ਮੋਗੇ ਨੂੰ ਮੁੜਦੇ ਆ, ਪਹਿਲਾ ਪੁਲ ਜਿਹੜਾ ਆ ਗਿਆ ਪੈਟਰੋਲ ਪੰਪ ਨੂੰ ਸਾਹਮਣੇ, ਤੇ ਇਹ ਪੁਲ ਦਾ ਇੰਨੇ ਮਾੜੇ ਹਾਲਾਤ ਆ ਕਿ ਜਦੋਂ ਬਾਰਿਸ਼ ਪੈਂਦੀ ਹੈ ਨਾ, ਬਾਰਿਸ਼ ਦੇ ਉੱਪਰ ਇੰਨਾ ਨਾ ਪਾਣੀ ਖੜਾ ਹੋ ਜਾਂਦਾ ਕਿ ਤੁਹਾਡਾ ਲੰਘਣਾ ਵਿੱਚੋਂ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦਾ। ਦੂਸਰੀ ਗੱਲ ਕਿ ਜਿਹੜੀਆਂ ਹੈਗੀਆਂ ਦੀਵਾਰਾਂ, ਉਹ ਟੁੱਟ ਟੁੱਟ ਕੇ ਜਿਹੜੀਆਂ ਸੀਮੈਂਟ ਹੈ, ਪਤਾ ਨਹੀਂ ਇੰਨਾ ਮਟੀਰੀਅਲ ਘਟੀਆ ਲਾਇਆ, ਉਹ ਟੁੱਟ ਟੁੱਟ ਕੇ ਸਾਰਾ ਸੀਮੈਂਟ ਜਿਹੜਾ ਉਹ ਉਹਦੇ ਵਿੱਚ ਰੋਡ ਦੇ ਵਿੱਚ ਡਿੱਗ ਰਿਹਾ। ਔਰ ਜਿਹੜੇ ਥੱਲੜੇ ਗਾਡਰ ਹੈਗੇ ਆ, ਉਹ ਗਾਡਰ ਵੀ ਵਿੱਚੋਂ ਨਿਕਲੀ ਆਉਂਦੇ। ਔਰ ਤੇਜ਼ ਸਪੀਡ ਦੇ ਵਿੱਚ ਜਿਹੜੀ ਗੱਡੀ ਆਉਂਦੀ ਆ, ਉਹ ਇੰਨਾ ਜੰਪਿੰਗ ਕਰਦੀ ਹੈ ਕਿ ਕਈ ਵਾਰੀ ਹੋ ਸਕਦਾ ਕਿ ਵੀ ਜ਼ਿਆਦਾ ਜੰਪਿੰਗ ਹੋਣ ਦੇ ਨਾਲ ਉਹ ਗੱਡੀ ਪਲਟ ਵੀ ਸਕਦੀ ਆ, ਪੁਲ ਤੋਂ ਥੱਲੇ ਵੀ ਡਿੱਗ ਸਕਦੀ ਆ। ਔਰ ਮੈਂ ਮੈਨੇਜਰ ਸਾਹਿਬ ਨਾਲ ਵੀ ਗੱਲਬਾਤ ਕੀਤੀ ਸੀਗੀ, ਜਿਹੜਾ ਟੋਲ ਪਲਾਜ਼ਾ ਕਮਾਲਕੇ ਆ, ਉਹ ਕਹਿ ਰਹੇ ਸੀ ਵੀ ਅਸੀਂ ਜਲਦੀ ਜਿਹੜਾ ਇਹ ਚੀਜ਼ ਦਾ ਕੁਛ ਨਾ ਕੁਛ ਹੱਲ ਕਰਦੇ ਆ, ਪਰ ਲੇਕਿਨ ਇਹ ਸਾਰਾ ਹੀ ਰੋਡ ਜਿਹੜਾ ਉਹ ਨਿਕੰਮਾ ਰੋਡ ਹੋ ਗਿਆ ਸਾਰਾ, ਜਗ੍ਹਾ ਜਗ੍ਹਾ ਤੇ ਰੋਡ ਦੇ ਉੱਪਰ ਉਖਲੀਆਂ ਬਣੀਆਂ ਹੋਈਆਂ।
ਕੁਲਦੀਪ ਜੀ, ਇੱਕ ਗੱਲ ਹੋਰ ਹੈ, ਜਿਵੇਂ ਲੋਕ ਟੋਲ ਪੇ ਕਰਦੇ ਆ, ਹਨਾ?
ਹਾਂਜੀ।
ਬਾਕੀ ਇਹ ਤਾਂ ਜਿਹੜਾ ਹਾਈਵੇ ਵਾਲਾ ਪ੍ਰਸ਼ਾਸਨ ਆ, ਉਹਨਾਂ ਦਾ ਇਹ, ਬਾਕੀ ਤੁਸੀਂ ਦੇਖੋ, ਜਿੰਨਾ ਵੀ ਇੱਥੇ ਜਿਹੜਾ ਹਾਈਵੇ ਆ, ਇਹਦੇ ਉੱਤੇ ਇਹਦੇ ਉੱਤੇ ਜਿੰਨੇ ਵੀ ਆਹ ਝਾੜ ਬੂਟੇ ਲੱਗੇ ਆ, ਹਨਾ, ਇਹਨਾਂ ਦਾ ਬਹੁਤ ਜਿਹੜਾ ਬੁਰਾ ਹਾਲ ਹੈ।
ਹਾਂਜੀ। ਹਾਂਜੀ।
ਕੁਲਦੀਪ ਜੀ, ਅਸੀਂ ਇੱਕ ਚੀਜ਼ ਹੋਰ ਦੇਖੀ ਆ।
ਜੀ ਜੀ।
ਜਿਵੇਂ ਵੀ ਇਹ ਰੋਡ ਆ, ਜਿੰਨੇ ਇਹ ਫੁੱਲ ਬੂਟੇ ਲਾਏ ਆ, ਝਾੜ ਬੂਟਿਆਂ ਦਾ ਜਿਹੜਾ ਇਹ ਰੂਪ ਧਾਰਨ ਚੁੱਕੇ ਆ।
ਜੀ।
ਦੇਖੋ, ਇਹਦੇ ਨਾਲ ਕਿੰਨੇ ਐਕਸੀਡੈਂਟ ਵੀ ਹੁੰਦੇ ਆ, ਹਨਾ, ਲੋਕਾਂ ਦੇ ਅੱਖਾਂ ਦੇ ਵਿੱਚ ਵੱਜਦੇ ਆ।
ਹਾਂਜੀ ਹਾਂਜੀ।
ਇਹਦੇ ਬਾਰੇ ਦੱਸੋ ਵੀ ਇਹਦਾ ਕੀ ਹਾਲ ਹੈ।
ਬਾਈ ਜੀ, ਤੁਹਾਡੀ ਬਹੁਤ ਵਧੀਆ ਇਹ ਗੱਲ ਆ ਕਿ ਜਿਹੜੇ ਇਹ ਬੂਟੇ ਆ, ਇਹ ਹੱਦੋਂ ਜ਼ਿਆਦਾ ਫੈਲਰ ਚੁੱਕੇ ਆ ਔਰ ਸਭ ਤੋਂ ਵੱਡੀ ਸਮੱਸਿਆ ਬੂਟਿਆਂ ਦੀ ਇਹ ਹੈ ਕਿ ਇਹਦੇ ਵਿੱਚ ਅਵਾਰਾ ਡੰਗਰ, ਅਵਾਰਾ ਪਸ਼ੂ, ਜਿਹੜੀਆਂ ਗਾਵਾਂ ਤੁਰੀਆਂ ਫਿਰਦੀਆਂ, ਇਹ ਬੂਟਿਆਂ ਦੇ ਵਿੱਚ ਲੁਕ ਜਾਂਦੀਆਂ ਔਰ ਦਿਨੇ ਨਹੀਂ ਪਤਾ ਲੱਗਦਾ, ਰਾਤ ਨੂੰ ਤਾਂ ਕਿੱਥੇ ਪਤਾ ਲੱਗਣਾ। ਔਰ ਇਹ ਕਈਆਂ ਲੋਕਾਂ ਦੀਆਂ ਜਿਹੜੀਆਂ ਇੱਥੇ ਜਾਨਾਂ ਗਈਆਂ ਇਸ ਰੋਡ ਦੇ ਉੱਪਰ ਹੀ ਬਹੁਤ ਹੀ ਐਕਸੀਡੈਂਟ, ਅਨੇਕ ਐਕਸੀਡੈਂਟ ਹੋਏ ਆ। ਜਿਵੇਂ ਆ ਸ਼ਗਨ ਪੈਲਸ ਨੂੰ ਤੁਸੀਂ ਸਾਹਮਣੇ ਦੇਖ ਸਕਦੇ, ਇਹ ਕੱਟ ਵੀ ਲੋਕਾਂ ਦੀ ਮੌਤ ਬਣਿਆ ਹੋਇਆ। ਥੋੜਾ ਸਮਾਂ ਪਹਿਲਾਂ ਆਹ ਕਲੋਨੀ ਦੇ ਵਿੱਚੋਂ ਇੱਕ ਕੱਲਾ ਕੱਲਾ ਮਾਂ ਦਾ ਪੁੱਤ ਜਿਹੜਾ ਉਹ ਮਰਿਆ ਸੀ, ਉਹਦਾ ਐਕਸੀਡੈਂਟ ਹੋਇਆ ਸੀ। ਔਰ ਉਹ ਦੇਖ ਲਓ ਬਾਈ ਜੀ, ਉਹ ਦਿਖਾਓ ਰੋਂਗ ਸਾਈਡ ਜਿਹੜੇ ਨਾ ਜਿੰਨੇ ਵੀ ਟਰਾਲਿਆਂ ਵਾਲੇ, ਸਭ ਤੋਂ ਵੱਧ ਭੱਠਿਆਂ ਵਾਲੇ ਜਿੰਨੇ ਟਰਾਲੇ ਆਉਂਦੇ ਨੇ, ਉਹ ਪਰਲਾ ਰੋਂਗ ਸਾਈਡ ਤੇ ਜਾ ਰਿਹਾ। ਉਹ ਦੇਖੋ, ਉਹ ਰੋਂਗ ਸਾਈਡ ਤੇ ਜਾ ਰਿਹਾ। ਇੱਥੋਂ ਲੋਕ ਕੀ ਕਰਦਾ, ਉਹ ਵੇਖ ਲਓ, ਬੀਬੀ ਵੀ ਸਕੂਟਰੀ ਵਾਲੀ ਜਾਂ ਜਿੰਨੇ ਹੋਰ ਵੀ ਆ, ਇਹ ਕੀ ਕਰਦੇ ਆ, ਸ਼ਗਨ ਪੈਲਸ ਤੋਂ ਸਿੱਧਾ ਕੱਟ ਲਾਉਂਦੇ ਧਰਮਕੋਟ ਨੂੰ ਜਾਣ ਲਈ। ਔਰ ਜਿੰਨੇ ਵੀ ਭੱਠਿਆਂ ਵਾਲੇ, ਸਭ ਤੋਂ ਵੱਧ ਭੱਠਿਆਂ ਵਾਲੇ ਜਿਹੜੇ ਟਰੈਕਟਰ ਆਉਂਦੇ ਆ, ਉਹ ਇੱਥੇ ਸ਼ਾਰਟਕਟ ਲਾਉਂਦੇ ਆ ਲਈ ਵੀ ਅਸੀਂ ਉਧਰ ਜਲਦੀ ਪਹੁੰਚ ਜਾਂਗੇ, ਪਰ ਇਹ ਸਭ ਤੋਂ ਵੱਡਾ ਮੌਤ ਦਾ ਕਾਰਨ ਹੈ।
ਕੁਲਦੀਪ ਜੀ, ਅੱਗੇ ਹੋਰ ਵੀ ਹੈ, ਜਿਵੇਂ ਜ਼ਿਲ੍ਹਾ ਪ੍ਰਸ਼ਾਸਨ ਡੀਸੀ ਸਾਹਿਬ ਵੱਲੋਂ ਜਿੰਨੇ ਭੱਠੇ ਵਾਲੀਆਂ ਟਰਾਲੀਆਂ, ਇਹਨਾਂ ਦੀ ਜਿਹੜੇ ਇੱਟਾਂ ਬਿਲ ਟਰੈਕਟਰ ਤਾਂ ਵੀ ਇੱਟਾਂ ਲੈ ਕੇ ਜਾ ਹੀ ਨਹੀਂ ਸਕਦੇ।
ਹਾਂਜੀ। ਹਾਂਜੀ। ਹਾਂਜੀ
ਜੇ ਲਿਜਾਂਦੇ ਵੀ ਤਾਂ ਇਹਨਾਂ ਦੀ ਇੱਟਾਂ ਖੁੱਲੀਆਂ ਹੁੰਦੀਆਂ।
ਹਾਂਜੀ।
ਜਗ੍ਹਾ ਜਿੱਥੇ ਹੁਣ ਹਾਈਵੇ ਆ, 100-100, 150-150 ਫੁੱਟ, ਕਿਲੋਮੀਟਰ ਤੇ ਜਿਹੜੀਆਂ ਗੱਡੀਆਂ ਆਉਂਦੀਆਂ, ਇਹ ਜੇ ਇੱਕ ਵੀ ਇੱਟ ਵਿਚਾਲੇ ਰੋਡ ਦੇ ਡਿੱਗ ਪਵੇ ਤਾਂ ਇਹਦੇ ਨਾਲ ਕਿੰਨੀਆਂ ਜਾਨਾਂ ਜਾਣਗੀਆਂ।
ਹੂੰ ਹੂੰ ਜੀ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਮੈਂ ਸੰਘਾ ਸਾਹਿਬ ਤੁਹਾਡੀ ਗੱਲ ਆ, ਹਰ ਇੱਕ ਗੱਲ ਜਿਹੜੀ ਤੁਸੀਂ ਕਰ ਰਹੇ ਹੋ ਸੱਚੀ, ਔਰ ਮੈਂ ਸੱਚੇ ਜਵਾਬ ਇਹ ਦੇ ਰਿਹਾ। ਕੱਲ ਮੈਂ ਖੁਦ ਧਰਮਕੋਟ ਇੱਥੇ ਆਇਆ ਸੀ, ਮੈਨੂੰ ਕੰਮ ਸੀਗਾ, ਔਰ ਮੈਂ ਤਿੰਨਾਂ ਟਰਾਲੀਆਂ ਵਾਲਿਆਂ ਨੂੰ ਰੋਕ ਕੇ ਗੱਲ ਕਹੀ। ਇੱਕ ਟਰਾਲੀ ਵਾਲੇ ਦਾ ਤਾਂ ਇੰਨਾ ਮਾੜਾ ਹਾਲ ਸੀਗਾ ਕਿ ਉਹਦੇ ਦੋਨਾਂ ਪਾਸੇ, ਤਿੰਨਾਂ ਚਾਰਾਂ ਪਾਸੇ ਕੁਛ ਵੀ ਨਹੀਂ ਸੀਗਾ, ਨੰਗੀਆਂ ਇੱਟਾਂ ਰੱਖੀਆਂ ਹੋਈਆਂ ਸੀ ਨਾ, ਟਰਾਲੀ ਕਵਰ ਹੁੰਦੇ ਆ ਜਾਂ ਟਰਾਲੇ ਕਵਰ ਹੁੰਦੇ ਆ।
ਇਹ ਇੱਕ ਨਹੀਂ ਜੀ, ਹਜ਼ਾਰਾਂ ਹੁੰਦੀਆਂ, ਹਜ਼ਾਰਾਂ। ਹਾਂਜੀ।
ਹਜ਼ਾਰਾਂ ਵੀ ਲੰਘਦੀਆਂ ਲੈ ਵੀ। ਪਰ ਲੇਕਿਨ ਮੈਂ ਕੱਲ ਦੋ ਤਿੰਨਾਂ ਨੂੰ ਰੋਕ ਕੇ ਗੱਲ ਕਹੀ, ਮੈਂ ਕਿਹਾ ਜੇ ਪਿੱਛੋਂ ਇੱਟਾਂ ਡਿੱਗ ਪਈਆਂ, ਕੋਈ ਮੋਟਰਸਾਈਕਲ ਵਾਲਾ ਜਾ ਰਿਹਾ ਜਾਂ ਕੋਈ ਪਿੱਛੇ ਬਰਾਬਰ ਗੱਡੀ ਵਾਲਾ ਆ ਰਿਹਾ, ਉਹਦੇ ਇੱਟ ਵੱਜ ਗਈ ਜਾਂ ਕੋਈ ਮੋਟਰਸਾਈਕਲ ਵਾਲਾ ਉੱਤੋਂ ਤੋਂ ਲੰਘ ਗਿਆ, ਉਹਨੇ ਦਾ ਡਿੱਗ ਪੈਣਾ, ਉਹਦਾ ਐਕਸੀਡੈਂਟ ਵੀ ਹੋ ਸਕਦਾ, ਉਹਦੀ ਜਾਨ ਨਾ ਜੀ ਨਹੀਂ, ਬਿਲਕੁਲ ਬਚਣਾ ਹੀ ਨਹੀਂਗਾ ਜੀ।
ਉਹਨੇ ਬਚਣਾ ਨਹੀਂ ਜੀ, ਬਚਣਾ ਨਹੀਂ।
ਫਿਰ ਆਪਾਂ ਆ ਜਾਂਦੇ ਉਹ ਗੱਲ ਦੁਬਾਰਾ, ਜਿਹੜੇ ਆ ਫੁੱਲ ਬੂਟੇ ਆ ਜੀ, ਮੈਂ ਹੁਣ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਮੈਂ ਮੈਨੇਜਰ ਸਾਹਿਬ ਨਾਲ ਗੱਲ ਕੀਤੀ ਸੀਗੀ, ਉਹ ਕਹਿ ਰਹੇ ਜੀ ਸਾਡਾ ਕੋਈ ਕੰਟਰੈਕਟ ਨਹੀਂ ਹੋਇਆ ਹਜੇ ਤੱਕ ਇਸ ਰੋਡ ਦਾ, ਮੋਗਾ ਟੂ ਜਲੰਧਰ ਰੋਡ ਜਿੰਨਾ ਵੀ ਆ, ਇਹ ਸਤਲੁਜ ਦਰਿਆ ਕਮਾਲ ਕੇ ਟੋਲ ਪਲਾਜ਼ੇ ਵਾਲਾ ਜਿਹੜਾ ਮੈਨੇਜਰ ਆ ਮੁੰਡਾ, ਉਹਨੂੰ ਮੈਂ ਪੁੱਛਿਆ ਸੀਗਾ, ਮੈਂ ਕਿਹਾ ਯਾਰ ਆ ਮਤਲਬ ਕਿ ਅਜੇ ਤੱਕ ਤੁਹਾਡੇ ਕੋਲ ਕੋਈ ਸਫਾਈ ਨਹੀਂ ਹੋਈ। ਹੁਣ ਸੰਘਾ ਸਾਹਿਬ ਤੁਸੀਂ ਥੋੜਾ ਗਾਂਹ ਜਾਓਗੇ ਨਾ, ਇਹਨਾਂ ਨੇ ਕਿਤੇ ਕਟਰ ਲਾਇਆ ਬੂਟੇ ਵੱਢਣ ਵਾਸਤੇ, ਉਹ ਬੂਟੇ ਤਾਂ ਉੱਪਰ ਉੱਪਰ
ਉਹਦਾ ਗੋਂਗਲੂਆਂ ਤੋਂ ਮਿੱਟੀ ਝਾੜੀ ਹੋਈ ਆ।
ਬਿਲਕੁਲ, ਗੋਂਗਲੂਆਂ ਤੋਂ ਮਿੱਟੀ ਝਾੜੀ ਜਾ ਰਹੀ ਆ ਔਰ ਰੋਡ ਵੱਲ ਬਿਲਕੁਲ ਧਿਆਨ ਨਹੀਂ। ਔਰ ਦੂਸਰੀ ਗੱਲ ਇੱਕ ਹੋਰ ਤੁਹਾਨੂੰ ਮੈਂ ਧਿਆਨ 'ਚ ਲਿਆਉਣਾ, ਆਹ ਜਿਹੜੀਆਂ ਸਟਰੀਟ ਲਾਈਟਾਂ ਤੁਸੀਂ ਖੰਭੇ ਦੇਖ ਰਹੇ ਆ ਬਾਈ, 1 ਸਾਲ ਤੋਂ ਪਲੱਸ ਹੋ ਗਿਆ ਇਹਨਾਂ ਦੀ ਲਾਈਟ ਨਹੀਂ ਚੱਲਦੀ। ਔਰ ਸਭ ਤੋਂ ਵੱਡਾ ਖਤਰਾ ਇਹ ਵੀ ਬਣਿਆ ਆ, ਜਿੰਨੇ ਬ੍ਰਿਜ ਓਵਰ ਆ, ਪੁਲ ਆ, ਪੁਲਾਂ ਦੇ ਥੱਲੇ ਜਿਹੜੇ ਲੁਟੇਰੇ ਆ ਜਾਂ ਚੋਰ ਆਪਾਂ ਕਹਿ ਸਕਦੇ ਹੋ, ਹਨੇਰੇ ਵਿੱਚ ਖੜ ਜਾਂਦੇ ਆ ਔਰ ਅਨੇਕਾਂ ਹੀ ਤੋਂ ਚੋਰੀਆਂ ਹੋ ਚੁੱਕੀਆਂ ਔਰ ਪ੍ਰਸ਼ਾਸਨ ਦਾ ਬਿਲਕੁਲ ਵੀ ਸੀ ਲਾਈਟਾਂ ਵੱਲ ਧਿਆਨ ਨਹੀਂ ਆ। ਸਾਲ ਤੋਂ ਉੱਪਰ ਮੈਨੂੰ ਹੋ ਗਿਆ ਕਹਿੰਦਿਆਂ ਨੂੰ।
ਕੁਲਦੀਪ ਜੀ, ਅਸੀਂ ਇੱਕ ਹੋਰ ਵੀ ਦੇਖਿਆ, ਇੱਕ ਮੋਗੇ ਦੇ ਕੋਲੇ ਪਿੰਡ ਪੈਂਦਾ ਦੁਸਾਂਝ।
ਜੀ।
ਉੱਥੇ ਜਿਹੜਾ ਇਹ ਲਾਈਟਾਂ ਵਾਲਾ ਖੰਭਾ ਟੁੱਟ ਕੇ ਡਿੱਗ ਪਿਆ।
ਹਾਂਜੀ, ਹਾਂਜੀ।
ਤੇ ਕੋਟ ਈਸੇ ਕੇ ਦਾ ਬੰਦਾ ਸੀਗਾ, ਉਹ ਮਰਨ ਕਿਨਾਰੇ ਪਿਆ ਹੋਇਆ।
ਹਾਂਜੀ, ਹਾਂਜੀ।
ਤੇ ਬਾਕੀ ਉਹ ਖੰਭਾ ਕਿਸੇ ਨੇ ਹਾਲੇ ਤੱਕ ਚੁੱਕਿਆ ਵੀ ਨਹੀਂ।
ਹਾਂਜੀ।
ਤੇ ਬਾਕੀ ਜਿੰਨੇ ਖੰਭੇ ਆ, ਅਸੀਂ ਵੀਡੀਓ ਵੀ ਪਹਿਲਾਂ ਉਹਦੀਆਂ ਵਾਇਰਲ ਹੋਈਆਂ ਹੋਈਆਂ।
ਹਾਂਜੀ।
ਉਹ ਜਿਹੜੇ ਖੰਭੇ ਆ ਝੁੱਕ ਕੇ ਟੁੱਟਣ ਨੂੰ ਤਿਆਰ ਆ।
ਹਾਂਜੀ।
ਉੱਥੇ ਉਸ ਰੋਡ ਤੇ ਹਜ਼ਾਰਾਂ ਸਕੂਲੀ ਬੱਸਾਂ ਜਾਂਦੀਆਂ, ਕਿੰਨੇ ਲੋਕ ਲੰਘਦੇ ਆ।
ਹਾਂਜੀ, ਹਾਂਜੀ।
ਇਹਦਾ ਪ੍ਰਸ਼ਾਸਨ ਦਾ ਇਹਦੇ ਵੱਲ ਕੋਈ ਵੀ ਧਿਆਨ ਨਹੀਂ ਹੈਗਾ।
ਬਿਲਕੁਲ ਜੀ, ਬਿਲਕੁਲ। ਸੰਘਾ ਸਾਹਿਬ, ਤੁਸੀਂ ਇਹ ਵੀ ਗੱਲ ਕਹੀ ਹੈ ਕਿ ਇਹ ਗੱਲਾਂ ਜਿਹੜੀਆਂ ਹੈਗੀਆਂ ਰੋਜ਼ਮਰਰਾ ਵਾਲੀਆਂ ਗੱਲਾਂ, ਤੁਸੀਂ ਖੰਭੇ ਦੀ ਗੱਲ ਕਰ ਰਹੇ ਹੋ, ਹਾਲਾਤ ਇਹਨਾਂ ਦੇ ਸਾਰੇ ਇਹੋ ਹੀ ਆ। ਉਹ ਖੰਭਾ ਵੇਖ ਲਓ, ਉਹ ਉੱਪਰ ਪੁਲ ਦੇ ਉੱਪਰ ਖੰਭਾ ਲੱਗਾ ਹੋਇਆ, ਮੈਂ ਤੁਹਾਨੂੰ ਹੁਣ ਵਿਖਾ ਦੂੰਗਾ, ਚਾਹੇ ਸ਼ਾਟ ਚੱਕ ਲਿਆ ਜੇ। ਇੱਕ ਸਾਲ ਪਹਿਲਾਂ ਉਸੇ ਮੈਂ ਮੈਨੇਜਰ ਨੂੰ ਕਿਹਾ ਸੀ, ਆ ਜਿਹਦੇ ਅੰਡਰ ਇਲੈਕਟ੍ਰੀਸਿਟੀ ਆਉਂਦੀ ਹੈ, ਮੈਂ ਇਸ ਬੰਦੇ ਨੂੰ ਵੀ ਇੱਕ ਫੋਨ ਲਾ ਕੇ ਕਿਹਾ ਸੀ ਮੋਗੇ, ਮੈਂ ਕਿਹਾ ਬਾਈ ਜੀ ਤੁਹਾਡਾ ਖੰਭਾ ਪੁਲ ਦੇ ਉੱਪਰ ਡਿੱਗਣ ਵਾਲਾ, ਉਹਨੂੰ ਖੰਭੇ ਦਾ ਤੁਸੀਂ ਜਾਂ ਤਾਂ ਉਹਨੂੰ ਸਪੋਰਟ ਲਾਓ। ਬਾਈ ਜੀ ਉਸ ਦਿਨ ਹੀ ਉਹਨੇ 2 ਮਿੰਟ ਕਿਹਾ ਜੀ ਕੋਈ ਨਹੀਂ ਅਸੀਂ ਕਰਦੇ ਹਾਂ, ਸਾਲ ਤੋਂ ਉੱਪਰ ਹੋ ਗਿਆ ਪਰ ਉਹਦਾ ਵੀ ਕੋਈ ਹੱਲ ਨਹੀਂ ਗਾ। ਇਹ ਸਾਰੇ ਇਹ ਹਾਲਾਤ ਆ, ਰੋਡ ਦਾ ਬਹੁਤ ਜ਼ਿਆਦਾ ਮਾੜਾ ਹਾਲਾਤ ਆ ਔਰ ਜਿੱਥੇ ਜਿੱਥੇ ਕਿ ਅਸੀਂ ਜਾਂ ਇਹ ਗੁਨਾਹਗਾਰ ਆ ਪਰ ਉੱਥੇ ਨਾਲ ਲੋਕ ਵੀ ਗੁਨਾਹਗਾਰ ਆ ਔਰ ਪ੍ਰਸ਼ਾਸਨ ਦਾ ਤਾਂ ਬਿਲਕੁਲ ਇਸ ਚੀਜ਼ ਵੱਲੇ ਧਿਆਨ ਹੀ ਹੈ ਨਹੀਂ। ਕੋਈ ਮਰੇ ਕੋਈ ਜੀਵੇ, ਇਸ ਚੀਜ਼ ਨਾਲ ਕੋਈ ਮਤਲਬ ਨਹੀਂ ਹੈਗਾ ਜੀ।